ਕਿਸ ਤਰ੍ਹਾਂ ਦੇਖਦੇ ਹੋ, ਪੰਜਾਬ ਦੇ ਵਿੱਚ ਤੁਸੀਂ ਬਹੁਤ ਸਰਕਾਰਾਂ ਦਾ ਕਾਰਜਕਾਲ ਦੇਖਿਆ, 3 ਸਾਲ ਹੋ ਚੁੱਕੇ ਨੇ, ਨਵੀਂ ਸਰਕਾਰ ਆਮ ਆਦਮੀ ਪਾਰਟੀ ਦਾ ਹੈ। ਕਿੰਨਾ ਕੁ ਵਿਕਾਸ ਹੈ ਜਿਹੜਾ ਪੰਜਾਬ ਦਾ?
ਉਹ ਵਿਕਾਸ ਤਾਂ ਜੀ ਹੁਣ ਸਾਡੇ ਦੱਸਣ ਨਾਲ ਤੁਹਾਨੂੰ ਜ਼ਿਆਦਾ ਨਹੀਂਗਾ, ਤੁਸੀਂ ਦੇਖ ਹੀ ਰਹੇ ਹੋ। ਲਾਰਿਆਂ ਵਾਲੀ ਸਰਕਾਰ, ਲਾਰਿਆਂ ਦੀਆਂ ਪੰਡਾਂ, ਰੋਜ਼ ਟੀਚਰ ਹੋਏ, ਪੀਆਰਟੀਸੀ ਵਾਲੇ ਹੋਏ, ਡਾਕਟਰ ਹੋਏ, ਕੋਈ ਮਹਿਕਮਾ ਇਹੋ ਜਿਹਾ ਹੈ ਹੀ ਨਹੀਂਗਾ ਜਿਹੜਾ ਧਰਨਿਆਂ ਤੇ ਨਹੀਂ ਬੈਠਾ। ਕੋਈ ਲਾਰਿਆਂ ਦੀ ਪੰਡ ਹੈ ਜਿਹੜੀ ਅਸੀਂ ਉਹ ਫੂਕ ਰਹੇ ਹਾਂ, ਅਜੇ ਵੀ ਝੂਠ ਬੋਲਣੋਂ ਨਹੀਂ ਹਟਦੇ ਹੈਗੇ। ਉਹ ਕੇਜਰੀਵਾਲ ਦਾ ਤਾਂ ਵਧੀਆ ਹੋ ਗਿਆ, ਉਹਦੀ ਤਾਂ ਲੋਕਾਂ ਦੇ ਪੋਲ ਖੁੱਲ ਗਈ। ਸਰਕਾਰ ਬਣਾਉਣ ਤੋਂ ਬਾਅਦ ਜੋ ਕੁਛ ਇਹਨਾਂ ਨੇ ਹੁਣ ਕੀਤਾ 3 ਸਾਲ ਦੇ ਵਿੱਚ, ਉਹਨਾਂ ਨੇ ਪੰਜਾਬ ਦਾ ਜਲੂਸ ਕੱਢ ਕੇ ਰੱਖਤਾ। ਜੋ ਫੈਸਿਲਿਟੀਆਂ ਸੈਂਟਰ ਦਿੰਦਾ, ਉਹਨਾਂ ਨੂੰ ਰੋਕ ਦਿੰਦੇ ਨੇ, ਉਹਨਾਂ ਨੂੰ ਲੋਕਾਂ ਤੱਕ ਆਉਣ ਨਹੀਂ ਦਿੰਦੇ ਹੈਗੇ। ਸਿਹਤ ਸਹੂਲਤਾਂ ਦਾ ਤਾਂ ਹਾਲ ਇੰਨਾ ਕੁ ਮੰਦਾ ਜੀ ਤੇ ਕਹਿਣ ਸੁਣਨ ਤੋਂ ਪਰੇ। ਜਿਹੜੇ ਉਹਨਾਂ ਨੇ ਮੁਹੱਲਾ ਕਲੀਨਿਕ ਬਣਾਏ ਨੇਗੇ, ਉੱਥੇ ਚਾਰ ਗੋਲੀਆਂ ਤੋਂ ਬਿਨਾਂ ਕੋਈ ਕੁਛ ਵੀ ਹੈ ਨਹੀਂਗਾ। ਉਹਨਾਂ ਨੇ ਜੋ ਲਾਏ ਹੋਏ ਨੇ, ਪਰ ਉਹਨਾਂ ਨੇ ਆਪਦੇ ਹਿੱਸੇ ਡਾਕਟਰਾਂ ਤੱਕ ਤੋਂ ਲੈਂਦੇ ਨੇ। ਜਿਹੜੀਆਂ ਹੁਣ ਆਹ ਹੈਗੀ ਹੈ ਪਟਿਆਲੇ ਦੇ ਵਿੱਚ, ਤੁਹਾਨੂੰ ਪਤਾ ਲੱਗਿਆ ਹੋਣਾ ਹੈਗਾ, ਅੱਜ ਦੇ ਅਖਬਾਰ ਦੇ ਵਿੱਚ ਹੈਗੀ ਹੈ ਵੀ ਇਹਨਾਂ ਦੇ ਜਿਹੜੇ ਮੇਨ ਬੰਦੇ ਹੈਗੇ ਆ, ਐਮਐਲਏ ਵਗੈਰਾ, ਉਹ ਬਿਜਲੀ ਬੋਰਡ ਦੇ ਆਫੀਸਰਾਂ ਤੋਂ ਹਿੱਸਾ ਮੰਗਦੇ ਆ ਉਹਨਾਂ ਦੀ ਤਨਖਾਹਾਂ ਦੇ ਵਿੱਚ। ਗੈਂਗਸਟਰ ਤਾਂ ਜਿਹੜੇ ਹੈਗੇ ਆ, ਉਹ ਆਜ਼ਾਦ ਇਸ ਤਰ੍ਹਾਂ ਫਿਰਦੇ ਨੇ ਕਿ ਵੀ ਜਿਵੇਂ ਗਵਰਨਮੈਂਟ ਦੇ ਕੋਈ ਉਹ EMPLOYEE ਹੁੰਦੇ ਨੇ, ਜਿਹਨੂੰ ਮਰਜ਼ੀ ਉਹ ਧਮਕੀ ਦਿੰਦੇ ਆ, ਜਿਹਨੂੰ ਮਰਜ਼ੀ ਉਹ ਗੋਲੀਆਂ ਘਰਾਂ ਦੇ ਅੱਗੇ ਚਲਾ ਜਾਂਦੇ ਆ, ਪੈਸੇ ਮੰਗਦੇ ਆ ਪਹਿਲਾਂ। ਪੁਲਿਸ ਦੇ ਵਿੱਚ ਵੀ ਕੋਈ ਕਰਦਾ, ਕੋਈ ਪੁਲਿਸ ਦੇ ਸੁਣਵਾਈ ਨਹੀਂ ਹੈਗੀ।